ਮੈਂ ਵੀਰੇ ਜੱਦਾ ਸਾਊਦੀ ਅਰਬ ਜੱਦਾ ਸਮੈਸੀ ਜੇਲ੍ਹ 'ਚ ਬੰਦ ਹਾਂ, ਸੈੱਲ ਨੰਬਰ ਮੇਰਾ 43 ਹੈ। ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹੋ ਅਪੀਲ ਕਰਦਾ ਚਾਹੁੰਦਾ ਹਾਂ ਕਿ ਮੇਰੇ ਵੀਰ ਮੇਰੀ ਅਪੀਲ ਸੁਣਨ ਤੇ ਮੇਰਾ ਥੋੜਾ ਬਹੁਤੀ ਮਦਦ ਕਰਨ, ਜੋ ਕਿ ਮੈਂ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਮੈਂ ਆਪਣੇ ਘਰ ਆ ਸਕਾਂ।
ਨਹੀਂ, ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ 7 ਸਾਲ ਉੱਪਰ ਹੋ ਚੁੱਕੇ ਨੇ, ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ, ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ?
ਨਹੀਂ, ਉਹ ਕਹਿੰਦੇ ਪੈਸੇ ਦੋ ਤੇ ਚੱਲ ਜਾਓ, ਪੈਸੇ ਨਹੀਂ ਹੈ ਤਾਂ ਬੈਠੋ। ਮੈਂ ਇਹੋ ਅਪੀਲ ਕਰਨੀ ਚਾਹੁੰਦਾ ਹਾਂ ਕਿ YouTube ਤੇ ਜਾਂ ਮੇਰੀ Facebook ਤੇ ਵੀਡੀਓ ਚੱਲ ਜਾਏ, ਮੇਰੀ ਆਵਾਜ਼ ਵਾਇਰਲ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਜੇ ਬੈਠੇ ਨੇ ਸਾਰੇ ਮੇਰੀ ਮਦਦ ਕਰ ਸਕਣ। ਮੈਂ ਵੀਰੇ ਜੱਦਾ ਸਾਊਦੀ ਅਰਬ ਜੱਦਾ ਸਮੈਸੀ ਜੇਲ੍ਹ 'ਚ ਬੰਦ ਹਾਂ, ਸੈੱਲ ਨੰਬਰ ਮੇਰਾ 43 ਹੈ। ਉਸ ਬੰਦ ਹਾਂ ਮੈਂ 10 ਸਾਲ ਤੋਂ ਮੈਂ ਜੇਲ੍ਹ 'ਚ ਰਹਿ ਰਿਹਾ ਵਾਂ। ਮੇਰੇ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹੋ ਅਪੀਲ ਕਰਦਾ ਚਾਹੁੰਦਾ ਹਾਂ ਕਿ ਮੇਰੇ ਵੀਰ ਮੇਰੀ ਅਪੀਲ ਸੁਣਨ ਤੇ ਮੇਰਾ ਥੋੜਾ ਬਹੁਤੀ ਮਦਦ ਕਰਨ, ਜੋ ਕਿ ਮੈਂ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਮੈਂ ਆਪਣੇ ਘਰ ਆ ਸਕਾਂ।
ਤੇ ਕੇਸ ਤੁਹਾਡੇ ਤੇ ਕੀ ਪਾਇਆ ਗਿਆ, ਕਿਹੜੀ ਕੰਪਨੀ ਆ ਤੇ ਕੀ ਕੇਸ ਪਾਇਆ ਗਿਆ?
ਕੇਸ ਮੇਰੇ ਤੇ ਵੀਰੇ ਇਹੋ ਹੀ ਪੈਸਿਆਂ ਦਾ ਇਲਜ਼ਾਮ ਲਾਇਆ, ਪੈਸੇ ਮੰਗਦਾ ਉਹ ਸਾਊਦੀ।
ਨਹੀਂ, ਇਲਜ਼ਾਮ ਕੀ ਲਾਇਆ ਹੈਗਾ ਵਾ? ਕੋਈ ਸਮਾਨ ਚੋਰੀ ਦਾ ਵਾ ਜਾਂ ਸਮਾਨ ਪੂਰਾ ਪਰਾ ਹੋਇਆ, ਕੀ ਹੋਇਆ ਕੀ ਆ?
ਸਮਾਨ ਜਿਹੜਾ ਸੀ ਉਹਦਾ ਯਾਨੀ ਕਿ ਸਮਾਨ ਜਿਹਨਾਂ ਵੇਚਿਆ ਸੀ ਉਹ ਚੋਰੀ ਦਾ ਸਮਾਨ ਸੀ, ਉਹ ਮੁੰਡੇ ਚਲੇ ਗਏ ਇੱਥੋਂ।
ਅੱਛਾ, ਚੋਰੀ ਦਾ ਸਮਾਨ ਸੀਗਾ, ਦੂਜੇ ਮੁੰਡਿਆਂ ਨੇ ਵੇਚਤਾ।
ਹਾਂਜੀ।
ਅੱਛਾ, ਤੇ ਨਾਂ ਤੁਹਾਡੇ ਤੇ ਲੱਗ ਗਿਆ?
ਚਲੇ ਗਏ ਇੱਥੋਂ ਨਾ, ਪੇਪਰ ਮੇਰੇ ਨਾਮ ਬਣੇ ਸੀ।
ਅੱਛਾ, ਜਿਹੜਾ ਚੋਰੀ ਦਾ ਸਮਾਨ ਜਿਹੜਾ ਮੁੰਡਿਆਂ ਨੇ ਵੇਚਿਆ, ਉਹ ਪੇਪਰ ਤੁਹਾਡੇ ਨਾਂ ਤੇ ਸੀ?
ਹਾਂਜੀ, ਮੇਰੇ ਨਾਂ ਤੇ ਪੇਪਰ ਆਇਆ ਜੀ, ਮੇਰੇ ਨਾਂ ਤੇ ਸੀ।
ਤੇ ਅੱਛਾ, ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਗਏ ਹੁਣ ਉਹ ਮੁੰਡੇ ਉਹ?
ਉਹ ਇੱਥੇ ਪੰਜਾਬ ਦੇ ਨੇ ਮੁੰਡੇ, ਦੋਨੇ ਪੰਜਾਬ ਦੇ ਨੇ।
ਨਹੀਂ, ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ 7 ਸਾਲ ਉੱਪਰ ਹੋ ਚੁੱਕੇ ਨੇ, ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ, ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ?
ਨਹੀਂ, ਉਹ ਕਹਿੰਦੇ ਪੈਸੇ ਦੋ ਤੇ ਚੱਲ ਜਾਓ, ਪੈਸੇ ਨਹੀਂ ਹੈ ਤਾਂ ਬੈਠੋ। ਮੈਂ ਇਹੋ ਅਪੀਲ ਕਰਨੀ ਚਾਹੁੰਦਾ ਹਾਂ ਕਿ YouTube ਤੇ ਜਾਂ ਮੇਰੀ Facebook ਤੇ ਵੀਡੀਓ ਚੱਲ ਜਾਏ, ਮੇਰੀ ਆਵਾਜ਼ ਵਾਇਰਲ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਜੇ ਬੈਠੇ ਨੇ ਸਾਰੇ ਮੇਰੀ ਮਦਦ ਕਰ ਸਕਣ।
ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ 2 ਸਾਲ 11 ਸਾਲ ਪਹਿਲੇ ਸਾਊਦੀ ਅਰਬ ਗਏ ਸੀ। 2 ਸਾਲ ਦਾ ਵੀਜ਼ਾ ਸੀ, ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ।
ਰਿਹਾ ਨਹੀਂ ਕੀਤਾ। ਫਿਰ ਉਹਨਾਂ ਨੂੰ ਫਾਈਨ ਪਾ ਤਾ 45 ਲੱਖ ਰੁਪਈਆ। 45 ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਜੇ ਨਵੇਂ ਬਣੇ MP ਹੈ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ, ਸਾਊਦੀ ਅਰਬ ਵਿੱਚ ਨੇ।
ਇਹ ਨਾ ਬਾਹਰ ਗਏ ਸੀ ਕਿ 2013 ਵਿੱਚ, ਅਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਅਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ ਅਤੇ ਇਹ ਫਸਿਆ ਗਿਆ ਹੈ। ਅਤੇ ਇਹ ਫਸਿਆ ਗਿਆ ਅਤੇ ਅਸੀਂ ਮਤਲਬ ਕਿ ਸਾਊਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ। ਅਤੇ ਉੱਥੇ ਡਰਾਈਵਰੀ ਕਰਦੇ ਸੀਗੇ।
ਕਾਹਦਾ ਕੰਮ ਕਰਦਾ ਇੱਥੇ?
2 ਕੁ ਮਹੀਨੇ ਕੀਤੀ ਆ ਅਤੇ ਫਿਰ ਫਸਿਆ ਗਿਆ ਆ। ਅਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ ਅਤੇ ਦੋ ਤਿੰਨ ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈਗੀ। ਅਸੀਂ ਕਹਿੰਦੇ ਹਾਂ ਵੀ ਚੱਲ ਸਰਕਾਰ ਸਾਨੂੰ ਮਤਲਬ ਕਿ ਸਾਡਾ ਬੰਦਾ ਲੈ ਆਵੇ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਬੰਦਾ ਲੈ ਆਵੇ ਘਰ ਵਾਪਸ।